ਅਸੀਂ ਸਾਰੇ Gurdaspur ਦੇ ਵਪਾਰੀ, ਜੋ ਕਿ ਕੱਲ ਮਿਊਨਿਸਪਲ ਕਾਰਪੋਰੇਸ਼ਨ Gurdaspur ਵੱਲੋਂ ਵਪਾਰੀਆਂ ਨਾਲ ਪੰਜਾਬੀ 'ਚ ਕਿਹਾ ਜਾਵੇ ਕਿ ਧੱਕਾ ਕੀਤਾ ਗਿਆ ਸੀ, ਉਹਦੇ ਰੋਸ ਸਰੂਪ ਏਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ। ਅਹ ਸਾਡੇ ਦਰਸ਼ਨ ਜੀ ਨਾਲ ਟਾਈਮ ਤੈਅ ਹੋਇਆ, ਸਾਰੇ ਵਪਾਰੀ ਉਹਦੇ 'ਚ ਆਪਣੇ ਆਪਣੇ ਮੁੱਦੇ ਰੱਖੇ ਆ। ਸਾਡਾ ਏਡੀਸੀ ਸਾਹਿਬ ਐਡਮਿਨਿਸਟ੍ਰੇਸ਼ਨ ਨਾਲ ਬਹੁਤ ਸੌਹਾਰਦਪੂਰਨ ਔਰ ਅੱਛੇ ਮਾਹੌਲ 'ਚ ਗੱਲਬਾਤ ਹੋਈ ਆ। ਅਸੀਂ ਉਹਨਾਂ ਨੂੰ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ, ਉਹਨਾਂ ਨੇ ਆਪਣੀ ਮਜਬੂਰੀ ਔਰ ਲਾਚਾਰੀ ਕਿਹਾ ਜਾ ਸਕਦਾ, ਉਹਨਾਂ ਨੇ ਉਹ ਵੀ ਦਰਸਾਈ ਆ। ਜਦ ਕਿ ਦੁਕਾਨਦਾਰਾਂ ਦਾ ਕੋਈ ਇੰਨਾ ਕਸੂਰ ਨਹੀਂ ਜਿੰਨਾ ਉਹਨਾਂ ਨਾਲ ਧੱਕਾ ਕੀਤਾ ਜਾਂਦਾ ਵਾ। ਫੇਰ ਵੀ ਉਹਨਾਂ ਨੇ ਕਿਹਾ ਵਾ ਵੀ ਅਸੀਂ ਇਨ ਫਿਊਚਰ ਯੈਲੋ ਲਾਈਨ ਲਾ ਕੇ ਦੁਕਾਨਦਾਰਾਂ ਦੀ ਸਹਿਮਤੀ ਦੇ ਨਾਲ, ਇਹੋ ਸਾਡੀ ਸਹਿਮਤੀ ਹੋਈ ਹੈ, ਅੰਦਰ ਪ੍ਰਧਾਨ ਜੀ ਵੀ ਨਾਲ ਹੀ ਗਏ, ਦੁਕਾਨਦਾਰਾਂ ਦੀ ਅਸੀਂ ਸਹਿਮਤੀ ਦੇ ਨਾਲ ਜੋ ਕਰਾਂ ਕਰਾਂਗੇ ਅੱਗੇ ਤੋਂ ਕਰਾਂਗੇ। ਸਭ ਤੋਂ ਪਹਿਲੇ ਉਹਨਾਂ ਨੂੰ ਕਿਹਾ ਗਿਆ ਵਾ ਵੀ ਹਸਪੀਟਲ ਜਿਹਨਾਂ ਕੋਲ ਆਪਣੀ ਪਾਰਕਿੰਗ ਨਹੀਂ, ਜਨਰੇਟਰ ਸੜਕ ਤੇ ਨੇ, ਔਰ ਉਸ ਤੋਂ ਇਲਾਵਾ ਬੈਂਕਿੰਗ ਪ੍ਰਣਾਲੀ ਜਿਹੜੀ ਸਰਕਾਰੀ ਆ, ਉਹਦੇ ਬਾਵਜੂਦ ਉਹਨਾਂ ਨੇ ਜਨਰੇਟਰ ਸੜਕ ਤੇ ਲਾਏ ਦੇ ਨੇ, ਸੜਕ ਤੇ ਇਨਕਰੋਚਮੈਂਟ ਕਰਦੇ ਆ, ਸੜਕ ਤੇ ਪਾਰਕਿੰਗ ਕਰਦੇ ਆ। ਸਭ ਤੋਂ ਪਹਿਲੇ ਉਹਨਾਂ ਤੇ ਕੰਟਰੋਲ ਕਰੋ, ਸੱਤਰ ਪਰਸੈਂਟ Gurdaspur ਦੀ ਜਿਹੜੀ ਟ੍ਰੈਫਿਕ ਸਮੱਸਿਆ ਉਹ ਖਤਮ ਹੋ ਜਾਏਗੀ ਤੇ ਇਹਨਾਂ ਦਾ ਗੁੱਸਾ ਉਧਰ ਦੀ ਬਜਾਏ ਦੁਕਾਨਦਾਰਾਂ ਵੱਲ ਆਉਣਾ ਬੰਦ ਹੋ ਜਾਏਗਾ। ਸਾਡੀ ਉਹਨਾਂ ਨਾਲ ਸਹਿਮਤੀ ਹੋਈ ਆ, ਉਹ ਕਹਿੰਦੇ ਅਸੀਂ ਇਹ ਕਾਰਵਾਈ ਕਰਾਂਗੇ। ਜਦੋਂ ਵੀ ਇਹਨਾਂ ਨੇ ਕਾਰਵਾਈ ਕਰਨੀ ਹੈ ਦਿਨ ਵੇਲੇ ਕਰਨ, ਅੱਧੀ ਰਾਤ ਨੂੰ ਤੇ ਕਾਰਵਾਈ ਚੋਰਾਂ ਨਾਲ ਹੁੰਦੀ ਆ। ਅਸੀਂ ਇਹ ਚੀਜ਼ ਨੂੰ ਖੰਡਨ ਕਰਨੇ ਆ ਔਰ ਇਹਨਾਂ ਨੂੰ ਇਹ ਅੱਗੇ ਬੇਨਤੀ ਕੀਤੀ ਆ ਵੀ ਅੱਗੇ ਤੋਂ ਕੋਈ ਵੀ ਗੱਲ ਕਰਨੀ ਆ, ਸ਼ਹਿਰ ਦੇ ਦੁਕਾਨਦਾਰ ਤੁਹਾਡੇ ਨਾਲ ਸਹਿਮਤ ਨੇ, ਸਾਨੂੰ ਦੱਸਿਆ ਜਾਵੇ। ਗਲਤ ਗੱਲ ਦੇ ਵਿੱਚ ਅਸੀਂ ਨਾਲ ਨਹੀਂ ਆਵਾਂਗੇ, ਪਰ ਨਜਾਇਜ਼ ਕਿਸੇ ਨਾਲ ਹੋਏਗੀ ਤਾਂ ਸਾਰੇ ਵਪਾਰੀ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਆਪਣੇ ਦੁਕਾਨਦਾਰ ਭਰਾਵਾਂ ਨੂੰ ਵੀ ਇਹ ਬੇਨਤੀ ਕਰਨੀ ਆ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਨੂੰਨ ਨੂੰ ਮੰਨਣ ਵਾਲੇ ਅਸੀਂ ਇੱਕ ਦੇਸ਼ ਦੇ ਅਮਨ ਪਸੰਦ ਦ- ਦੇਸ਼ ਵਾਸੀ ਆ, ਅਸੀਂ ਕਾਨੂੰਨ ਦੇ ਵਿੱਚ ਰਹਿ ਕੇ ਗੱਲ ਕਰਾਂਗੇ।
ਧਿਆਨ ਨਾਲ ਸਾਡੀਆਂ ਗੱਲਾਂ ਸੁਣ ਕੇ ਤੇ ਬੜੇ ਵਿਸ਼ਵਾਸ ਦੇ ਨਾਲ ਇਹ ਗੱਲ ਕੀਤੀ, ਆਪਾਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ, ਜਿਸ ਤਰ੍ਹਾਂ ਵੀ ਤੁਸੀਂ ਚਾਹੋਗੇ ਆਪਾਂ ਰਲ ਮਿਲ ਕੇ Gurdaspur ਸ਼ਹਿਰ ਦੀ ਸਮੱਸਿਆਵਾਂ ਦਾ ਹੱਲ ਕਰਾਵਾਂਗੇ। ਜਿਸ ਤਰ੍ਹਾਂ ਕਿ ਇੰਕਰੋਚਮੈਂਟ ਦੇ ਨਾਲ ਨਾਲ ਜਿਹੜਾ ਵਾ ਇਹਨਾਂ ਨੇ ਇੰਨੀ ਇੰਕਰੋਚਮੈਂਟ ਤਾਂ ਨਹੀਂ, ਉਹ ਮੈਂ ਪਹਿਲਾਂ ਵੀ ਗੱਲ ਕਰ ਦਿੱਤਾ, ਹੁਣ ਵੀ ਕਹਿ ਰਿਹਾ ਤੁਹਾਡੇ ਮਾਧਿਅਮ ਰਾਹੀਂ ਕਿ ਮੇਨ ਸਮੱਸਿਆ ਟ੍ਰੈਫਿਕ ਦੀ ਹੈ। ਜੇ ਫੋਰ ਵੀਲਰ ਬਾਜ਼ਾਰ 'ਚ ਆਉਣੇ ਬੰਦ ਹੋ ਜਾਣ, ਪਾਰਕਿੰਗ ਦੀ ਸਮੱਸਿਆ ਕੀਤੀ ਜਾਵੇ, ਰੇਹੜੀ ਮਾਰਕੀਟ ਦਾ ਕੋਈ ਹੱਲ ਕੀਤਾ ਜਾਵੇ, ਤੇ ਮੇਰਾ ਖਿਆਲ ਹੈ ਸ਼ਹਿਰ ਦੇ ਵਿੱਚ ਬਿਊਟੀਸ਼ਨ ਦੇ ਵਿੱਚ ਆਉਣ 'ਚ ਕੋਈ ਕਸਰ ਨਹੀਂ ਰਹੇਗੀ। ਪਰ ਜਿਸ ਤਰ੍ਹਾਂ ਕਿ ਸਾਡੇ Gurdaspur ਦੇ ਵਿੱਚ ਜਿੰਨੇ ਵੀ ਬੈਂਕ ਨੇ, ਕਿਸੇ ਦੇ ਕੋਲ ਕੋਈ ਆਪਣੀ ਸੈਲਫ ਜਿਹੜੀ ਇੱਕ ਪਾਰਕਿੰਗ ਨਹੀਂ ਹੈਗੀ, ਜਾਂ ਹੋਰ Gurdaspur ਸ਼ਹਿਰ 'ਚ ਜਿੰਨੇ ਵੀ ਮਾਲ ਹੈਗੇ ਨੇ, ਹਸਪੀਟਲ ਹੈਗੇ ਆ, ਕਿਸੇ ਕੋਲ ਕੋਈ ਪਾਰਕਿੰਗ ਦੀ ਸਮੱਸਿਆ ਨਹੀਂ, ਆਪਣੀ ਪ੍ਰੋ- ਹੱਲ ਨਹੀਂ ਹੈਗਾ। ਤੇ ਇਸ ਕਰਕੇ ਆਪਾਂ ਸਾਰੀਆਂ ਗੱਲਾਂ ਰੱਖੀਆਂ ਨੇ ਤੇ ਏਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਟ੍ਰੈਫਿਕ ਦੀ ਸਮੱਸਿਆ ਦਾ ਵੀ ਹੱਲ ਕਰਾਂਗੇ ਤੇ ਜਿਹੜੀਆਂ ਰੇਹੜੀਆਂ ਬਿਨਾਂ ਕਿਸੇ ਢੰਗ ਤੋਂ ਇੱਦਾਂ ਹੀ ਤਿੰਨ ਤਿੰਨ ਚਾਰ ਚਾਰ ਇੱਕ ਦੂਜੇ ਦੇ ਅੱਗੇ ਲੱਗਦੀਆਂ ਨੇ, ਉਹਨਾਂ 'ਤੇ ਵੀ ਕੰਟਰੋਲ ਕਰਾਂਗੇ। ਤੇ ਈ ਰਿਕਸ਼ੇ ਆ ਜਿਨ੍ਹਾਂ ਦੀ ਕੋਈ ਰਜਿਸਟ੍ਰੇਸ਼ਨ ਨਹੀਂ ਹੋਈ ਦੀ, ਜਿਨ੍ਹਾਂ ਦਾ ਕੋਈ ਡਰਾਈਵਰ ਲਾਇਸੈਂਸ ਨਹੀਂ ਹੈਗਾ, ਉਹਨਾਂ ਬਾਰੇ ਵੀ ਆਪਾਂ ਜਿਹੜਾ ਇਹਨਾਂ 'ਤੇ ਕਾਰਵਾਈ ਕਰਾਂਗੇ। ਤੇ ਅਸੀਂ ਸੰਤੁਸ਼ਟ ਹਾਂ, ਏਡੀਸੀ ਸਾਹਿਬ ਨੇ ਜਿਹੜੀਆਂ ਸਾਡੇ ਨਾਲ ਗੱਲਾਂ ਕੀਤੀਆਂ ਨੇ ਬੜੀ ਵਧੀਆ ਕੀਤੀਆਂ ਨੇ, ਸਾਡੇ ਨਾਲ ਸਾਰੀ ਸਹਿਯੋਗ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਵਧੀਆ ਗੱਲਾਂ ਸੁਣ ਕੇ ਸਾਡਾ ਸਹਿਯੋਗ ਕੀਤਾ। ਔਰ ਅਸੀਂ ਵੀ ਆਸ ਕਰਦੇ ਹਾਂ ਕਿ ਇਹ ਜਿਹੜਾ ਵਾ ਰਲ ਮਿਲ ਕੇ ਆਪਾਂ ਪ੍ਰਸ਼ਾਸਨ ਔਰ ਵਪਾਰ ਮੰਡਲ ਜਿਹੜਾ ਵਾ ਉਹ ਗੁਰਦਾਸਪੁਰ ਦੀਆਂ ਜਿੰਨੀਆਂ ਵੀ ਪ੍ਰੋਬਲਮ ਨੇ ਉਹਨੂੰ ਹੱਲ ਕਰਨ ਦੀ ਸਾਂਝੇ ਤੌਰ ਤੇ ਕੋਸ਼ਿਸ਼ ਕਰੇਗਾ। ਅਸੀਂ ਤਾਂ ਰਿਕੁਐਸਟ ਕਰਨੀ ਆ ਆਪਣੇ ਵਪਾਰ ਮੰਡਲ ਵੱਲੋਂ ਵੀ ਆਪਣੀ ਜਿਹੜੀ ਇਹਨਾਂ ਨੇ ਏਡੀਸੀ ਸਾਹਿਬ ਨੇ ਸਾਨੂੰ ਕਿਹਾ ਵਾ ਕਿ ਅਸੀਂ ਯੈਲੋ ਲਾਈਨ ਜਿਹੜੀ ਆ ਲਾ ਦਾਂਗੇ, ਅਗਰ ਫਿਰ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਤੇ ਫਿਰ ਉਹ ਪ੍ਰਸ਼ਾਸਨ ਜਿਹੜਾ ਉਹ 'ਤੇ ਕਾਰਵਾਈ ਕਰਨ ਦਾ ਹੱਕਦਾਰ ਹੈ, ਫਿਰ ਉਹਦੇ 'ਚ ਵਪਾਰ ਮੰਡਲ ਇੰਟਰਫੇਅਰ ਨਹੀਂ ਕਰੇਗਾ।
ਅੱਜ ਆਪਣੇ ਸ਼ਹਿਰ ਦੇ ਬੜੇ ਮਾਣਯੋਗ ਸਾਡੇ ਵਪਾਰ ਮੰਡਲ ਦੇ ਸੀਨੀਅਰ ਆਪਣੇ ਮੈਂ ਕਹਾਂਗਾ ਕਿ ਮੋਹਤਬਾਰ ਬੰਦੇ ਵੀ ਆਏ ਆ। ਅੱਜ ਇਹਨਾਂ ਨੇ ਸਾਡੇ, ਮੈਂ ਜਦੋਂ ਦਾ ਆਇਆ, ਇਹਨਾਂ ਨੇ ਪਹਿਲੀ ਵਾਰੀ ਆਪਣੀ ਗੱਲ ਰੱਖੀ ਹੈ, ਮੰਗਾਂ ਰੱਖੀਆਂ ਕਿ ਕਿੱਥੇ ਕਿੱਥੇ ਦੁਕਾਨਦਾਰਾਂ ਨੂੰ ਮੁਸ਼ਕਲ ਆ ਰਹੀ ਹੈ। ਤੇ ਅੱਜ ਬੜੀ ਵਧੀਆ ਸਾਡੀ ਮੀਟਿੰਗ ਰਹੀ ਹੈ। ਇੱਕ ਦੂਜੇ ਦੇ ਨਾਲ ਅਸੀਂ ਰਲ ਮਿਲ ਕੇ ਗੁਰਦਾਸਪੁਰ ਸ਼ਹਿਰ ਨੂੰ, ਮੈਂ ਕਹਾਂਗਾ, ਕੋਸ਼ਿਸ਼ ਰਹੇਗੀ ਮੇਰੀ ਕਿ ਪੰਜਾਬ ਦਾ ਇੱਕ ਨੰਬਰ ਦਾ ਸ਼ਹਿਰ ਬਣਾਉਣਾ, ਸਾਫ ਸੁਥਰਾ, ਡਿਵੈਲਪਮੈਂਟ ਵਾਈਜ਼ ਹੋਰ ਸੁੰਦਰਤਾ ਵਾਈਜ਼। ਹਾਂ, ਪਿੱਛੇ ਅਸੀਂ ਥੋੜੀ ਜਿਹੀ ਕਾਰਵਾਈ ਕੀਤੀ ਸੀਗੀ, ਉਹਦੇ ਵਿੱਚ ਪਬਲਿਕ ਵੱਲੋਂ ਆ ਰਹੀ ਸੀਗੀ ਕਿ ਇਨਕਨਵੀਨੀਅੰਸ ਰਹਿੰਦੀ ਹੈ, ਆਵਾਜਾਈ ਦੀ ਦਿੱਕਤ ਰਹਿੰਦੀ ਹੈ ਕਈ ਵਾਰੀ। ਉਹਦੇ ਤੇ ਅਸੀਂ ਜਿਹੜੀ ਅਸੀਂ ਡਰਾਈਵ ਕੀਤੀ, ਉਹਦੇ ਚ ਜਿਹੜੇ ਬਾਹਰ ਦੇ ਟੈਂਪਰੇਰੀ ਸਟਰਕਚਰ ਸੀਗੇ, ਕਈ ਵਾਰੀ ਹੁੰਦਾ ਕਿ ਸਾਨੂੰ ਐਮਰਜੈਂਸੀ ਫਾਇਰ ਬ੍ਰਿਗੇਡ ਭੇਜਣੀ ਪੈਂਦੀ ਹੈ, ਐਂਬੂਲੈਂਸ ਭੇਜਣੀ ਪੈਂਦੀ ਹੈ, ਉਹ ਰੁਕਾਵਟਾਂ ਆਉਂਦੀਆਂ ਸੀਗੀ ਜਿਹਦੇ ਕਰਕੇ ਕਰਨੀ ਪਈ। ਉਸ ਤੋਂ ਬਾਅਦ ਅੱਜ ਜਿੰਨੇ ਵਪਾਰੀ ਭਰਾ ਆਏ ਆ, ਇਹਨਾਂ ਨੇ ਦੱਸਿਆ ਕਿਤੇ ਨਾ ਕਿਤੇ ਸਾਡੇ ਰੇਹੜੀ ਲਾਊਡ ਸਪੀਕਰ ਲਾਉਂਦੇ ਆ, ਉਹ ਵੀ ਅਸੀਂ ਕਾਰਵਾਈ ਕਰਾਂਗੇ। ਇਹਨਾਂ ਨੇ ਕਿਹਾ ਕਿ ਜਿੱਦਾਂ ਕਈ ਕਿਤੇ ਨਾ ਕਿਤੇ ਸਾਡੇ ਕੋਲ ਬੈਂਕ ਵਾਲਿਆਂ ਦੀ ਉਹ ਐਕਸਟਰਾ ਜਿਹੜੀ ਹੈ ਉਹ ਲਾ ਦਿੰਦੇ, ਮੋਟਰਸਾਈਕਲ ਗੱਡੀਆਂ ਲਾ ਦਿੰਦੇ ਆ, ਉਹਦੇ ਕਰਕੇ ਮੇਨ ਜਿਹੜੀ ਹੈ ਆਵਾਜਾਈ ਦੀ ਮਤਲਬ ਤੰਗੀ ਹੈ, ਉਹਦੇ ਤੇ ਵੀ ਅਸੀਂ ਇੱਥੇ ਕਰਦੇ ਹੋਏ ਲੈਟਰ ਕੱਢਾਂਗੇ, ਪ੍ਰੋਪਰ ਮੀਟਿੰਗ ਕਰਾਂਗੇ। ਤੀਸਰੀ ਗੱਲ ਇਹਨਾਂ ਨੇ ਕਹੀ ਕਿ ਜਿਸ ਤਰ੍ਹਾਂ ਸਾਫ਼ ਸਫਾਈ ਦੀ ਗੰਦਾ ਨਾਲਾ ਹੈ ਜਾਂ ਹੋਰ ਹੈ, ਇਸ ਸੰਬੰਧੀ ਵੀ ਈਓ ਨੂੰ ਬੁਲਾ ਕੇ ਅਸੀਂ ਜਿਹੜੀ ਮੀਟਿੰਗ ਕਰਕੇ ਜਲਦ ਤੋਂ ਜਲਦ ਜਿਹੜੀ ਹੈ ਇੱਥੇ ਕਾਰਵਾਈ ਕਰਾਂਗੇ। ਬਾਕੀ ਮੈਂ ਆਸ਼ਵਾਸਨ ਦਵਾਨਾ ਸਾਰੇ ਦੁਕਾਨਦਾਰਾਂ ਨੂੰ ਕਿ ਅਸੀਂ ਰਲ ਮਿਲ ਕੇ ਚੱਲਣਾ ਹੈ। ਕਿਤੇ ਉਹਨਾਂ ਦੀਆਂ ਮੁਸ਼ਕਲਾਂ, ਕਿਤੇ ਸਾਡੀਆਂ ਮੁਸ਼ਕਲਾਂ। ਸਾਡੀ ਜਿਹੜਾ ਦਫ਼ਤਰ ਹੈ ਮੇਨ ਹੈ ਪਬਲਿਕ ਸਰਵਿਸ ਲਈ, ਤੇ ਸਾਡਾ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਪਬਲਿਕ ਸਰਵਿਸ ਵਿੱਚ ਸਾਡੇ ਦੁਕਾਨਦਾਰ ਵੀ ਆਉਂਦੇ ਹੈ। ਤੇ ਜਿਹੜੀਆਂ ਸਾਡੀਆਂ ਗੱਲਾਂ ਜੋ ਮੰਗਾਂ ਇੱਕ ਦੂਜੇ ਦੇ ਨਾਲ ਅਸੀਂ ਸਾਂਝੀਆਂ ਕੀਤੀਆਂ, ਉਹਨਾਂ ਵੱਲੋਂ ਵੀ ਭਰੋਸਾ ਦਵਾਇਆ ਗਿਆ ਤੇ ਮੇਰੇ ਵੱਲੋਂ ਵੀ ਆਪਣਾ ਮੈਂ ਤੁਹਾਨੂੰ ਯਕੀਨ ਦਿਵਾਨਾ ਕਿ ਵੱਧ ਚੜ੍ਹ ਕੇ ਕੋਸ਼ਿਸ਼ ਰਹੇਗੀ ਅਸੀਂ ਸ਼ਹਿਰ ਨੂੰ ਰਲ ਮਿਲ ਕੇ ਵਧੀਆ ਬਣਾਈਏ। ਤੇ ਜਿਹੜੀਆਂ ਕਿਸੇ ਤਰ੍ਹਾਂ ਦੇ ਉਹਨਾਂ ਨੇ ਕਿਹਾ ਕਿ ਜਿਹੜੀ ਅਗਲੀਆਂ ਇਨਕਰੋਚਮੈਂਟ ਅਸੀਂ ਆਪਣੇ ਪੱਧਰ ਤੇ ਪਿੱਛੇ ਕਰ ਲਵਾਂਗੇ, ਜਿਹੜੇ ਥੋੜੇ ਬਹੁਤ ਥੜੇ ਬਣੇ ਆ ਪਿੱਛੇ ਕਰ ਲਵਾਂਗੇ। ਇਹ ਬੜੀ ਖੁਸ਼ੀ ਵਾਲੀ ਗੱਲ ਹੈ ਮੇਰੇ ਲਈ। ਤੇ ਅਗਰ ਇਸ ਤਰ੍ਹਾਂ ਦੇ ਤਾਲ ਰਲ ਮਿਲ ਕੇ ਚੱਲਦੇ ਰਹੇ, ਮੈਨੂੰ ਯਕੀਨ ਹੈ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੀ ਪਬਲਿਕ ਨੂੰ ਕਰਨਾ ਕਿ ਸਾਡੇ ਦੁਕਾਨਦਾਰ ਸਾਰੇ ਬੜੇ ਮਤਲਬ ਵਧੀਆ ਇੱਕ ਇਹ ਮੈਂ ਕਹਾਂਗਾ ਕਿ ਵਧੀਆ ਪੱਖ ਵਾਲੇ ਨੇ ਕਿ ਅਸੀਂ ਅਗਾਂਹ ਲੈ ਕੇ ਜਾਣਾ ਹੈ। ਅਸੀਂ ਸਾਰੇ ਸ਼ਹਿਰ ਵਾਸੀ ਇਹਨੂੰ ਅਗਾਂਹ ਲੈ ਕੇ ਜਾਵਾਂਗੇ ਤੇ ਜਿਹੜੀਆਂ ਮੰਗਾਂ ਅਸੀਂ ਜਲਦ ਤੋਂ ਜਲਦ ਜਿਹੜੀਆਂ ਨੇ ਪੂਰੀਆਂ ਕਰਾਂਗੇ।